ਕੋਈ ਬੜੀ ਗੱਲ ਲੱਗੀ ਹੋਈ ਹੈ ਕਿ ਅਸੀਂ ਜਿੱਤ ਗਏ ਹਾਂ।
ਉਹ ਤੇ ਕਹਿੰਦੇ ਬਠਿੰਡਾ ਜਿੱਤ ਲਿਆ, ਪਾਰਟੀ ਭਾਵੇਂ ਹਾਰ ਗਈ ਹੈ ਪਰ ਬਠਿੰਡਾ ਲੈ ਗਏ।
ਬਹੁਤ ਚੰਗੀ ਗੱਲ ਹੈ ਜੀ, ਬਠਿੰਡਾ ਜਿੱਤਿਆ ਨਾ, ਪਾਰਟੀ ਨਹੀਂ ਨਾ ਜਿੱਤੀ।
ਹਾਂਜੀ, ਕੀ ਮੰਨਦੇ ਹੋ?
ਉੱਥੇ ਬਾਦਲ ਸਾਹਿਬ ਜਿੱਤੇ ਆ, ਪਾਰਟੀ ਥੋੜ੍ਹੀ ਜਿੱਤੀ।
ਹਰਸਿਮਰਤ ਬਾਦਲ ਨੂੰ ਪਾਰਟੀ 'ਚ ਨਹੀਂ ਮੰਨਦੇ ਤੁਸੀਂ ਬਠਿੰਡਾ?
ਉਹਨਾਂ ਨੂੰ ਆਪ ਮੰਨਣਾ ਚਾਹੀਦਾ ਨਾ,
ਪਰ ਉਹ ਅਕਾਲੀ ਦਲ ਵੱਲੋਂ ਜਿੱਤੇ ਆ ਨਾ।
ਉਹਨਾਂ ਨੂੰ ਇਹ ਕਹਿਣਾ ਚਾਹੀਦਾ ਨਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਨੁਕਸਾਨ ਹੋ ਗਿਆ ਵੀ ਸਾਡਾ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਸਾਨੂੰ ਮਹਿਸੂਸ ਹੋ ਰਿਹਾ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਸਾਡੀਆਂ ਆਪਣੀਆਂ ਹਲਕਿਆਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਅੱਗੇ ਕੀ ਹੋਊਗਾ? ਜਿੱਥੇ ਅਸੀਂ ਚੋਣ ਲੜਨ ਲੱਗੇ 2600 ਵੋਟ ਪਈ ਸਿਰਫ।
ਪਰ ਵਲਟੋਹਾ ਸਾਹਿਬ ਤੇ ਕਹਿੰਦੇ ਆ ਕਿ ਜਿਹੜੇ ਅਸੀਂ ਹਾਰੇ ਹੋਏ ਆ ਉਹ ਆਵਾਜ਼ਾਂ ਚੁੱਕ ਰਹੇ ਆ, ਤੇ ਜਿਹੜੇ ਜਿੱਤੇ ਹੋਏ ਉਹਨਾਂ ਦੇ ਵਰਖਲਾਫ ਬੋਲ ਰਹੇ ਆ। ਸੁਖਬੀਰ ਸਿੰਘ ਬਾਦਲ ਦੇ ਉਹਨੇ ਧਰਮ ਪਤਨੀ।
ਅਸੀਂ ਤਾਂ ਬੋਲਦੇ ਨਹੀਂ ਜੀ ਬਰਖਲਾਫ, ਅਸੀਂ ਤਾਂ ਬੋਲਦੇ ਹੀ ਨਹੀਂ। ਦੱਸੋ ਅਸੀਂ ਕੀ ਉਹਨਾਂ ਨੂੰ ਗਾਲ ਕੱਢੀ ਹੈ?
ਅਸਤੀਫਾ ਤੁਸੀਂ ਮੰਗ ਰਹੇ ਹੋ,
ਉਹ ਅਸਤੀਫਾ ਤੇ ਇਹ ਵੀ ਮੰਗਦੇ ਹੀ ਨੇ ਸਾਰੇ। ਬਿਕਰਮ ਮਜੀਠੀਆ ਕਿਉਂ ਨਹੀਂ ਆਇਆ?
ਵਲਟੋਹਾ ਸਾਹਿਬ ਮੰਗ ਰਹੇ ਅੰਦਰੋਂ।
ਬਟ ਉਹ ਸਾਰੇ ਦੁਖੀ ਬੈਠੇ ਨੇ ਜੀ। ਹੁਣ ਉਹ ਕੀ ਕਰੇ ਵਿਚਾਰਾ, ਨਵਾਂ ਨਵਾਂ ਆੜੀ ਬਣਿਆ ਨਾ।
ਬਿਕਰਮਜੀਤ ਸਿੰਘ ਮਜੀਠੀਆ ਤਾਂ ਹੀ ਨਹੀਂ ਆਏ।
ਬਾਦਲ ਸਾਹਿਬ ਦੀ ਆੜੀ ਹੁਣੇ ਬਣਿਆ ਨਾ ਇਹ। ਉਹਨੇ ਕਿਹਾ ਨਹੀਂ ਯਾਰੀ ਯਾਰ ਪੁਕਾਰਤੀ ਚਾਰ ਨੇ, ਕਿਹਾ ਨਹੀਂ ਵੀ ਮੈਂ ਤਾਂ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ।
ਹੂੰ ਹੂੰ ਪਰ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਆ, ਮੈਂ ਤੁਹਾਨੂੰ ਸੁਣਾ ਦਿੰਦਾ। ਸ਼ਰੀਕ ਵੱਢਣ ਨੂੰ ਫਿਰਦੇ ਆ ਤੇ ਘਰ ਵਾਲੇ ਧੌਣ ਨੂੰ ਤੇਲ ਲਾਉਂਦੇ ਆ। ਉਹਨਾਂ ਤੁਹਾਨੂੰ ਕਿਹਾ ਕਿ ਘਰ ਵਾਲੇ ਧੌਣ ਨੂੰ ਤੇਲ ਲਾਉਂਦੇ ਆ ਤੇ ਫਿਰ ਕਹਿਣਗੇ ਕਿ ਅਸੀਂ ਹਮਾਇਤੀ ਆ। ਉਹਨਾਂ ਨੇ ਨਿਸ਼ਾਨਾ ਵੇਖ ਲਓ ਕਿੱਧਰ ਲਾਇਆ,
ਚਲੋ ਅੱਗੇ ਸਾਰੀ ਪਾਰਟੀ ਇਹਨਾਂ ਨੇ ਵੱਢੀ ਹੈ।
ਕਹਿੰਦੇ ਕਿ ਤੁਸੀਂ ਤੇਲ ਲਾ ਰਹੇ ਗਰਦਨ ਨੂੰ।
ਜਾਂ ਪਾਰਟੀ ਕਿੰਨੇ ਵੱਢੀ ਹੈ ਜੀ?
ਹੂੰ
ਜੇ ਆਪਾਂ ਲੋਕਾਂ ਦੇ ਉੱਤੇ ਕਿੰਤੂ ਪਰੰਤੂ ਕਰਨ ਦੀ ਬਜਾਏ ਅਸੀਂ ਆਪਣੀ ਡਿਵੈਲਪਮੈਂਟ ਦੀ ਗੱਲ ਕਰੀਏ, ਆਪਣੇ ਸਿਧਾਂਤ ਦੀ ਗੱਲ ਕਰੀਏ, ਆਪਣੀ ਪਾਲਿਸੀ ਦੀ ਗੱਲ ਕਰੀਏ। ਯਾਰ ਤੁਸੀਂ ਇਹਨਾਂ ਦੀ ਗੱਲਾਂ ਤਾਂ ਮੈਨੂੰ ਪੁੱਛੋ ਹੀ ਨਾ ਜੀ, ਮੈਂ ਕਦੀ ਸੁਣਦੀ ਨਹੀਂ।
ਹੂੰ
ਮੈਂ ਅੱਜ ਤੱਕ ਨਹੀਂ ਸੁਣਿਆ ਕਿ ਵਲਟੋਹਾ ਕੀ ਬੋਲਦਾ। ਮੈਂ ਕੱਲ ਦੀ ਇੰਟਰਵਿਊ ਨਹੀਂ ਸੁਣੀ ਕਿ ਚੀਮਾ ਕੀ ਬੋਲਿਆ। ਮੈਂ ਨਹੀਂ ਸੁਣਿਆ ਕਿ ਮਹੇਸ਼ ਗਰੇਵਾਲ ਕੀ। ਮੈਨੂੰ ਪਤਾ ਜੋ ਬੋਲਣਾ ਉਹਨਾਂ ਨੇ, ਮੈਨੂੰ ਪਤਾ ਹੈ।
ਮਜੀਠੀਆ ਸਾਹਿਬ ਕਿਉਂ ਨਹੀਂ ਆਏ? ਮਜੀਠੀਆ ਸਾਹਿਬ ਕਿਉਂ ਨਹੀਂ ਆਏ ਤੁਹਾਨੂੰ ਲੱਗਦਾ?
ਮੈਨੂੰ ਕੀ ਪਤਾ ਜੀ, ਉਹ ਵੀ ਘਰ ਬੈਠੇ
ਫਿਰ ਵੀ ਗੁੱਸੇ ਨਾਰਾਜ਼ਗੀ ਹੋਊਗੀ
ਲੱਗਦਾ ਤੇ ਇਦਾਂ ਹੀ ਹੈ ਜੀ, ਕਿਉਂਕਿ ਇਹ ਬੱਚੇ ਦੱਸ ਰਹੇ ਸੀ, ਕਹਿੰਦੇ ਜੀ ਉਹ ਕਹਿੰਦੇ ਸੀ ਹੁਣ ਘਰ ਬੈਠੇ ਹਾਂ, ਅਸੀਂ ਜਾਣਾ ਨਹੀਂ।
ਆਉਣ ਕੀ ਲੱਗ ਵੇਖਿਆ ਹੋਊਗਾ ਮਜੀਠੀਆ ਸਾਹਿਬ ਨੇ ਵੀ ਕਿ ਇਸ ਟਾਈਮ ਦੇ ਉੱਤੇ ਜਲੰਧਰ ਦੇ ਵਿੱਚ ਵੀ ਪਾਰਟੀ ਦੇ ਵੱਡੇ ਨੁਮਾਇੰਦੇ ਜਿਹੜੇ ਇੱਥੇ ਬੈਠੇ ਆ ਦੂਜੇ ਪਾਸੇ।
ਤੁਸੀਂ ਉਹਨਾਂ ਨੂੰ ਤੇ ਉਹਨਾਂ ਨੂੰ ਪੁੱਛੋ ਨਾ, ਉਹਨਾਂ ਨੂੰ ਪੁੱਛੋ।
ਤੁਹਾਡੇ ਨਾਲ ਨਹੀਂ ਗੱਲਬਾਤ ਹੋਈ ਕੋਈ ਫੋਨ ਤੇ?
ਨਹੀਂ, ਮੈਂ ਕਿਸੇ ਨਾਲ ਵੀ ਨਹੀਂ ਕੀਤੀ ਜੀ।
ਹੂੰ
ਇੱਕ ਮੇਰਾ ਨਹੀਂ ਜੀ, ਮੈਂ ਜਿੱਥੇ ਗੱਲ ਨਹੀਂ ਕਰਨੀ ਮੈਂ ਨਹੀਂ ਕਰਨੀ ਹੁੰਦੀ ਹੈ, ਮੈਂ ਕਿਉਂ ਕਰਦੀ?
ਅੱਛਾ,
ਮੈਂ ਕਿਹੜੀ, ਤੁਸੀਂ ਦੱਸੋ ਕਿ ਇੱਕ ਵੀ ਸ਼ਬਦ ਮੈਂ ਬਾਦਲ ਸਾਹਿਬ ਦੀ ਪਰਸਨੈਲਿਟੀ ਦੇ ਉੱਦਾਂ ਖਿਲਾਫ, ਇਹ ਮੇਰਾ ਹੱਕ ਹੈ ਯਾਰ, ਇਹ ਮੇਰਾ ਹੱਕ ਹੈ ਕਿ ਲੋਕਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚਾਵਾਂ।
ਪਰ ਤੁਸੀਂ ਸਾਰਾ ਕੁਝ ਤੇ ਮੰਗ ਲਿਆ, ਅਸਤੀਫਾ ਮੰਗ ਲਿਆ, ਤੋਂ ਵੱਧ ਕੀ ਹੋ ਸਕਦਾ? ਹੂੰ ਹੂੰ ਹੂੰ
ਓਹੋ, ਇਹ ਤਾਂ ਇਹ ਵੀ ਜੁਰਮ ਹੋ ਗਿਆ, ਇਹ ਵੀ ਜੁਰਮ ਹੈ ਕਿ ਆਪਣੇ ਪ੍ਰਧਾਨ ਜੀ ਨੂੰ ਅਸੀਂ ਲੋਕਾਂ ਦੀ ਆਵਾਜ਼ ਸੁਣਾਈਏ, ਉਹ ਵੀ ਜੁਰਮ ਹੋ ਗਿਆ।
ਪ੍ਰਧਾਨ ਜੀ ਸੁਣਦੇ ਕਿਉਂ ਨਹੀਂ?
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਨਾ ਕਿਉਂ ਨਹੀਂ ਸੁਣਦੇ।
ਕੋਈ ਤੁਹਾਡੇ ਨਾਲ ਗੁੱਸੇ ਨਾਰਾਜ਼ਗੀਆਂ ਤੇ ਨਹੀਂ?
ਨਹੀਂ, ਮੇਰੇ ਨਾਲ ਨਾਰਾਜ਼ਗੀ ਕੋਈ ਨਹੀਂ ਜੀ, ਮੇਰੀ ਨਿੱਜੀ ਕਾਹਦੀ ਨਾਰਾਜ਼ਗੀ ਉਹਨਾਂ ਨਾਲ?
ਹੂੰ ਹੂੰ ਪਾਰਟੀ ਦੀ ਨਾਰਾਜ਼ਗੀ ਹੈ ਸਾਰੀ ਹੈ,
ਨਾ, ਪਾਰਟੀ ਦੇ ਵਿੱਚ ਜਿਹੜੀ ਕਮੀ ਆ ਰਹੀ ਹੈ ਉਹ ਦੁੱਖ ਹੈ, ਕਿਉਂਕਿ ਸਾਡੀਆਂ ਉਮਰਾਂ ਖਤਮ ਹੁੰਦੀਆਂ ਜਾ ਰਹੀਆਂ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਗਾਲਾਂ ਕੱਢਣਗੀਆਂ।
ਨਿਗਾਰ ਨੂੰ ਜਾ ਰਹੇ ਹੋ, ਇਹ ਲੱਗਾ ਕਿ ਨੁਕਸਾਨ ਕਿੱਦਾਂ ਬਚਾਓਗੇ ਫਿਰ ਤੁਸੀਂ?
ਚਲੋ, ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਲੋਕਾਂ 'ਚ ਜਾ ਕੇ ਆਵਾਜ਼ ਬੁਲੰਦ ਕਰੀਏ, ਅਸੀਂ ਮਾਫੀ ਮੰਗ, ਸਾਡੀ ਸੁਣਨ ਨੂੰ ਤਿਆਰ ਹੀ ਨਹੀਂ ਲੋਕੀ। ਤੁਸੀਂ ਇਹ ਦੇਖੋ, ਕਈ ਧਾਰਮਿਕ ਸਮਾਗਮ ਹੁੰਦੇ ਆ, ਉਹਨਾਂ ਸਮਾਗਮਾਂ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੋਲਦੇ ਹੁੰਦੇ ਸੀ।
ਹਾਂ, ਧਰਮ ਯੁੱਧ ਮੋਰਚੇ ਦੀ ਗੱਲ ਹੁੰਦੀ ਸੀ, ਕਈ ਮੋਰਚੇ ਸੀ ਜਿਹੜੇ ਅਕਾਲੀ ਦਲ ਨੇ ਅੱਗੇ ਹੋ ਕੇ ਲੜੇ।
ਕਰਦੇ ਸੀ, ਕਰਦੇ ਸੀ ਨਾ ਜੀ। ਹੁਣ ਅਸੀਂ ਕਿਤੇ ਜਾਂਦੇ ਆ ਤੇ ਅਸੀਂ ਧਾਰਮਿਕ ਬਾਣੀ ਦੀ ਗੱਲ ਕਰੀ ਜਾਂਦੇ ਆ, ਗੁਰੂ ਇਤਿਹਾਸ ਦੀ ਤੇ ਗੱਲ ਕਰੀ ਜਾਂਦੇ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਇਤਿਹਾਸ ਮੋਰਚਿਆਂ ਦੀ ਗੱਲ ਕਰਨੀ ਸਾਨੂੰ ਝਾਕਾ ਲੱਗਦਾ, ਕਿਤੇ ਸਾਹਮਣੇ ਬੈਠਾ ਉੱਠ ਕੇ ਨਾ ਕੋਈ ਸਾਡੇ ਗਲ ਪੈ ਜਾਏ।